ਕਿਹੜੀ ਖੱਟੀ, ਜ਼ੁਲਮ ਰਾਜ ਦੀ ਇਸ ਧਰਤੀ ਤੋਂ ਜਾਵੇਗੀ ਜੜ੍ਹ ਪੁੱਟੀ।
ਹੋ ਨੂਰੇ ਕੋਲੋਂ ਸੁਣੀ ਵਾਰਤਾ, ਸਤਿਗੁਰ ਇੰਜ ਫਰਮਾਇਆ, ਜ਼ੁਲਮ ਰਾਜ ਦਾ ਅੰਤ ਸਮਝ ਲੋ ਇਸ ਧਰਤੀ ਤੋਂ ਆਇਆ।
ਹੋ ਨੀਹਾਂ ਵਿੱਚ ਮਾਸੂਮ ਚਿਣਾ ਕੇ ਖੱਟ ਲਈ ਕਿਹੜੀ ਖੱਟੀ, ਜ਼ੁਲਮ ਰਾਜ ਦੀ ਇਸ ਧਰਤੀ ਤੋਂ ਜਾਵੇਗੀ ਜੜ੍ਹ ਪੁੱਟੀ।
ਹੋ ਕਹਿਣ ਹੌਸਲਾ ਰੱਖ ਨੂਰਿਆ, ਕਾਹਤੋਂ ਕਰਦਾ ਝੋਰੇ, ਜ਼ੁਲਮੀ ਰਾਜ ਖਤਮ ਹੋ ਜਾਣਾ, ਰਹਿ ਗਏ ਨੇ ਦਿਨ ਥੋੜ੍ਹੇ।
ਹੋ ਘੜਾ ਪਾਪ ਦਾ ਫੁੱਟ ਜਾਣਾ ਏ, ਗੱਲ ਕਹੀ ਏ ਸੱਚੀ, ਜ਼ੁਲਮ ਰਾਜ ਦੀ ਇਸ ਧਰਤੀ ਤੋਂ ਜਾਵੇਗੀ ਜੜ੍ਹ ਪੁੱਟੀ।
ਹੋ ਡੁੱਲ੍ਹਿਆ ਖੂਨ ਮਾਸੂਮਾਂ ਦਾ ਹੁਣ ਐਸਾ ਰੰਗ ਲਿਆਊ, ਸ਼ੇਰ ਖਾਲਸਾ ਜਰਵਾਣਿਆਂ ਨੂੰ ਚੁਣ ਚੁਣ ਸੋਧੇ ਲਾਊ।
ਓ ਸਹਿ ਕੇ ਲੱਖ ਮੁਸੀਬਤ ਜਾਂਦੇ, ਬਣ ਪਾਰਸ ਦੀ ਵੱਟੀ, ਜ਼ੁਲਮ ਰਾਜ ਦੀ ਇਸ ਧਰਤੀ ਤੋਂ ਜਾਵੇਗੀ ਜੜ੍ਹ ਪੁੱਟੀ।
ਹੋ ਸ਼ੇਰ ਖਾਨ ਦਾ ਰਹੂ ਕੋਮਲਾ, ਵਸਦਾ ਨਗਰ ਖੇੜਾ, ਹੱਕ ਸੱਚ ਲਈ ਮਾਰ ਗਿਆ ਏ ਹਾਂ ਦਾ ਨਾਅਰਾ ਜਿਹੜਾ।
ਓ ਸਾਜਣ ਬੀਰ ਕਹੇ ਰਹੂ ਜਗ ਦੀ ਸਦਾ ਸੱਚ ਦੀ ਬੱਤੀ, ਜ਼ੁਲਮ ਰਾਜ ਦੀ ਇਸ ਧਰਤੀ ਤੋਂ ਜਾਵੇਗੀ ਜੜ੍ਹ ਪੁੱਟੀ, ਜ਼ੁਲਮ ਰਾਜ ਦੀ ਇਸ ਧਰਤੀ ਤੋਂ ਜਾਵੇਗੀ ਜੜ੍ਹ ਪੁੱਟੀ।
ਹੋ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਜ਼ੁਲਮ ਰਾਜ ਦੀ ਜੜ੍ਹ ਪੁੱਟੀ ਜਾਏਗੀ। ਰਾਏ ਕੱਲਾ ਕੋਲ ਖੜ੍ਹਾ, ਕਹਿੰਦਾ ਮਹਾਰਾਜ, ਮੈਂ ਵੀ ਤਾਂ ਇਸ ਰਾਜ ਦਾ ਹਿੱਸਾ ਵਾਂ। ਸਤਿਗੁਰੂ ਜੀ, ਮੇਰਾ ਰਾਜ ਵੀ ਨਹੀਂ ਰਹਿਣਾ। ਦਾਤਾਰ ਪਿਤਾ ਨੇ ਆਖਿਆ, ਕਹਿੰਦੇ ਰਾਏ ਕੱਲਿਆ, ਇਸ ਧਰਤੀ ਦੇ ਉੱਤੇ ਤੂੰ ਬੜੀ ਸੇਵਾ ਨਿਭਾਈ ਹੈ, ਗੁਰੂ ਦੇ ਨਾਲ ਰਿਹਾ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਭਾਵੇਂ ਸਾਧ ਸੰਗਤ ਨੇ ਮਹਾਰਾਜ ਨੂੰ ਆਖਿਆ ਸੀ, ਮਹਾਰਾਜ ਮੈਂ ਸੇਵਾ ਨਹੀਂ ਕਰ ਸਕਦਾ, ਪਰ ਸਤਿਗੁਰੂ ਨੇ ਇਹਦੇ ਨਾਲ ਨਫ਼ਰਤ ਨਹੀਂ ਕੀਤੀ। ਆਪਾਂ ਬਚਨ ਪੜ੍ਹਦੇ ਹਾਂ ਨਾ, ਦੁਹਾਂ ਸਿਰਿਆਂ ਕਾ ਆਪ ਸੁਆਮੀ, ਗੁਰੂ ਸਾਰਾ ਕੁਝ ਆਪ ਕਰਾਉਣ ਵਾਲਾ ਹੈ। ਜੇ ਕੋਈ ਸਾਧ ਸੰਗਤ ਨੂਰੇ ਮਾਹੀ ਨੇ ਹਾਂ ਕੀਤੀ ਹੈ ਤੇ ਸਾਧ ਸੰਗਤ ਰਾਏ ਕੱਲੇ ਨੇ ਨਾ ਕੀਤੀ ਨਾ ਵੀ ਗੁਰੂ ਦੇ ਹੁਕਮ ਚ ਹੋਈ ਹੈ।
ਹੁਣ ਜਿਹੜੀ ਬੇਨਤੀ ਕਰ ਰਿਹਾ ਨਾ, ਮੈਨੂੰ ਇੱਕ ਕਵਿਤਾ ਦਾ ਹੁਕਮ ਹੋਇਆ ਗੁਰਮੁਖਾਂ ਦੇ ਪਾਸੋਂ, ਭਾਵੇਂ ਸਮਾਂ ਮੇਰਾ ਤਕਰੀਬਨ ਹੋ ਚੁੱਕਿਆ, ਪਰ ਮੈਂ ਸਾਧ ਸੰਗਤ ਹੁਕਮ ਮੰਨਦਾ ਹੋਇਆ ਮੈਂ ਉਹ ਕਵਿਤਾ ਕਹਿ ਕੇ ਉਸ ਤੋਂ ਬਾਅਦ ਖਿਮਾ ਦਾ ਜਾਚਕ ਹੋ ਜਾਣਾ ਹੈ। ਗੁਰੂ ਪਿਆਰ ਵਾਲਿਓ, ਜਿਹੜਾ ਬਚਨ ਮਹਾਰਾਜ ਨੇ ਕੀਤਾ, ਸਤਿਗੁਰੂ ਮਹਾਰਾਜ ਕਹਿੰਦੇ ਜ਼ੁਲਮ ਰਾਜ ਦੀ ਜੜ੍ਹ ਪੁੱਟਣ ਵਾਸਤੇ ਇਹ ਖਾਲਸਾ ਤਿਆਰ ਬਰ ਤਿਆਰ ਹੈ। ਮਹਾਰਾਜ ਕਹਿੰਦੇ ਖਾਲਸੇ ਦੀ ਪਰਖ ਹੋਈ ਹੈ, ਖਾਲਸੇ ਦਾ ਇਮਤਿਹਾਨ ਹੋਇਆ ਹੈ। ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ 10 ਲੱਖ ਦੀ ਫੌਜ ਦੇ ਅੱਗੇ 40 ਨੇ ਖੜ੍ਹ ਕੇ ਇਹ ਦਰਸਾ ਦਿੱਤਾ ਵੀ ਇਹ ਕੌਮ ਮਰਨ ਵਾਲੀ ਨਹੀਂ, ਖਤਮ ਹੋਣ ਵਾਲੀ ਨਹੀਂ। ਇਹ ਖਾਲਸਾ ਹੁਣ ਚੁਣ ਚੁਣ ਕੇ ਸੋਧੇ ਲਾਏਗਾ, ਜਿਹੜਾ ਇਹਦੇ ਸਾਹਮਣੇ ਆਏਗਾ। ਪੰਜਾਬ ਦੀ ਧਰਤੀ ਦੇ ਉੱਤੇ ਰਹਿਣ ਵਾਲਾ ਇਹ ਖਾਲਸਾ ਪੰਜਾਬ ਦੀ ਧਰਤੀ ਦੇ ਉੱਤੇ ਰਾਜ ਕਰੇਗਾ। ਇਹ ਬਚਨ ਸਤਿਗੁਰੂ ਮਹਾਰਾਜ ਨੇ ਕੀਤਾ, ਇਹ ਬਚਨ ਸਾਡੀ ਝੋਲੀ ਦੇ ਵਿੱਚ ਪਾਇਆ। ਹਮ ਰਾਖਤ ਪਾਤਸ਼ਾਹੀ ਦਾਵਾ, ਇਹ ਬਚਨ ਐਵੇਂ ਨਹੀਂ ਕਹਿੰਦੇ। ਇਹ ਬਚਨ ਇਸੇ ਕਰਕੇ ਸਾਧ ਸੰਗਤ ਆਖਦੇ ਨੇ ਕਿ ਸਤਿਗੁਰੂ ਮਹਾਰਾਜ ਨੇ ਜਦੋਂ ਕਲਗੀਧਰ ਪਿਤਾ ਨੇ ਆਖਿਆ ਨਾ ਕਿ ਸਿੰਘੋ, ਤੁਹਾਨੂੰ ਰਾਜ ਦੇ ਦਈਏ, ਭਾਵੇਂ ਸਿੰਘ ਇਹ ਗੱਲ ਆਖਦਾ, ਸਿੱਖ ਮਹਾਰਾਜ ਨੂੰ ਕਹਿੰਦਾ ਕਿ ਮਹਾਰਾਜ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਸਤਿਗੁਰੂ, ਤੇਰੇ ਚਰਨਾਂ ਦਾ ਪਿਆਰ ਚਾਹੀਦਾ, ਰਾਜ ਨਹੀਂ ਚਾਹੀਦਾ, ਮੁਕਤੀ ਨਹੀਂ ਚਾਹੀਦੀ। ਸਿੱਖ ਇਹ ਮੰਗਦਾ ਹੈ। ਪਰ ਸਿੱਖਾਂ ਨੇ ਮਹਾਰਾਜ ਨੂੰ ਆਖਿਆ, ਕਹਿੰਦੇ ਮਹਾਰਾਜ, ਅਸੀਂ ਮੰਗਦੇ ਨਹੀਂ, ਪਰ ਜੇ ਤੁਸੀਂ ਰਾਜ ਦੇਣਾ ਚਾਹੁੰਦੇ ਹੋ ਨਾ, ਅਸੀਂ ਮਨ੍ਹਾ ਵੀ ਨਹੀਂ ਕਰਨਾ, ਅਸੀਂ ਮਨ੍ਹਾ ਵੀ ਨਹੀਂ ਕਰਨਾ। ਤੇ ਸਤਿਗੁਰੂ ਮਹਾਰਾਜ ਨੇ ਆਖਿਆ ਵੀ ਤੁਹਾਨੂੰ ਕਾਬਲ ਦਾ ਰਾਜ ਦੇ ਦਈਏ। ਕਹਿੰਦੇ ਨਹੀਂ ਮਹਾਰਾਜ, ਇਹ ਨਾਇਨਸਾਫੀ ਹੈ। ਕਿਉਂ? ਕਹਿੰਦੇ ਮਹਾਰਾਜ, ਪੰਜਾਬ ਹੀ ਚਾਹੀਦਾ ਹੈ। ਮਹਾਰਾਜ ਕਹਿੰਦੇ ਵੇਖ ਲਓ, ਅਫਗਾਨਿਸਤਾਨ ਦਾ ਰਾਜ ਬੜਾ ਵੱਡਾ ਹੈ, ਉਹ ਰਾਜ ਤੁਹਾਡੀ ਝੋਲੀ ਦੇ ਵਿੱਚ ਪਾ ਦਿੰਦੇ ਆਂ। ਕਹਿੰਦੇ ਨਹੀਂ ਮਹਾਰਾਜ, ਪੰਜਾਬ ਹੀ ਚਾਹੀਦਾ ਹੈ। ਇਹ ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿਹੜੀ ਅਸੀਂ ਗੁਰੂ ਤੋਂ ਮੰਗ ਕੇ ਲਈ ਹੈ। ਇਹ ਧਰਤੀ ਦਾ ਮੋਹ ਕਦੇ ਖਤਮ ਨਹੀਂ ਹੋ ਸਕਦਾ, ਇਹ ਧਰਤੀ ਤੋਂ ਖਾਲਸਾ ਕਦੇ ਖਤਮ ਨਹੀਂ ਹੋ ਸਕਦਾ। ਬੜੇ ਆਏ ਸਾਧ ਸੰਗਤ, ਭਾਵੇਂ ਇਸ ਧਰਤੀ ਦੇ ਉੱਤੇ ਆਗੂ ਵਿਕਣ ਵਾਲੇ, ਝੁਕਣ ਵਾਲੇ ਵੀ ਆ ਜਾਣ, ਪਰ ਜਿਨ੍ਹਾਂ ਨੇ ਗੁਰੂ ਦੇ ਚਰਨਾਂ 'ਚ ਮੱਥਾ ਟੇਕਿਆ, ਉਹਨਾਂ ਨੂੰ ਝੁਕਾਉਣ ਵਾਲਾ ਦੁਨੀਆ ਦੇ ਉੱਤੇ ਕੋਈ ਨਹੀਂ। ਉਹਨੂੰ ਦੁਨੀਆ ਦੇ ਉੱਤੇ ਕੋਈ ਝੁਕਾ ਨਹੀਂ ਸਕਦਾ। ਖਾਲਸਾ ਹੋਵੇ ਖੁਦ ਖੁਦਾ, ਜਿਵ ਖੂਬੀ ਖੂਬ ਖੁਦਾਏ, ਆਨ ਨਾ ਮਾਨੈ ਆਨ ਕੀ, ਇੱਕ ਬਿਨ ਸੱਚੇ ਪਾਤਸ਼ਾਹੀ। ਇੱਕ ਗੁਰੂ ਤੋਂ ਬਿਨਾ, ਇੱਕ ਰੱਬ ਤੋਂ ਬਿਨਾ ਖਾਲਸਾ ਕਿਸੇ ਦੀ ਈਨ ਨਹੀਂ ਮੰਨਦਾ। ਤੇ ਜਿਹੜੇ ਖਾਲਸੇ ਨੇ ਕਿਸੇ ਦੀ ਈਨ ਨਹੀਂ ਨਾ ਮੰਨੀ, ਤੁਸੀਂ ਇਤਿਹਾਸ ਪੜ੍ਹਿਆ ਵੱਡੇ ਘੱਲੂਘਾਰੇ ਦਾ।